ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਭਰ ਦੇ ਜਿਹੜੇ ਵਿੱਚ ਸਾਰੇ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਵਿਰੁੱਧ ਜਿਹੜਾ ਮੋਰਚਾ ਖੋਲ੍ਹਿਆ ਹੋਇਆ ਹੈ। ਸਰਕਾਰ ਆਪਣਾ ਜਿਹੜਾ ਹੈ ਟਾਈਮ ਪਾਸ ਕਰਨ ਦੇ ਲਈ ਮੀਟਿੰਗ ਦਾ ਸਮਾਂ ਜ਼ਰੂਰ ਦਿੰਦੀ ਹੈ, ਮੀਟਿੰਗ ਜਿਹੜੀ ਹੈ ਉਸ ਤੋਂ ਬਾਅਦ ਮੁਲਤਵੀ ਵੀ ਕਰ ਦਿੱਤੀ ਜਾਂਦੀ ਹੈ। ਪੰਜਾਬ ਸਰਕਾਰ ਦੇ ਵੱਲੋਂ ਪੈਨਸ਼ਨਰ ਦਾ ਜਿਹੜਾ ਲਗਾਤਾਰ ਵਿੱਤੀ ਸ਼ੋਸ਼ਣ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਕਾਫੀ ਸਾਰੀਆਂ ਮੰਗਾਂ ਨੇ ਜੋ ਕਿ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ, ਜਿਸ ਦੇ ਵਿੱਚ ਦੋ ਪੁਆਇੰਟ ਉਨਾਹਠ ਫੈਕਟਰ ਨੂੰ ਲੈ ਕੇ ਕੋਈ ਵੀ ਹੱਲ ਨਹੀਂ ਨਿਕਲਿਆ। ਵਿੱਤ ਮੰਤਰੀ ਦੇ ਭਰੇ ਹੋਏ ਖਜ਼ਾਨੇ ਦੀ ਪੋਲ ਖੁੱਲ੍ਹ ਗਈ ਹੈ, ਕਿਉਂਕਿ ਹੁਣ ਤਨਖਾਹਾਂ ਤੋਂ ਵਾਂਝੇ ਮੁਲਾਜ਼ਮ ਹੜਤਾਲ ਦੇ ਰਾਹ ਤੇ ਪੈ ਗਏ ਨੇ। ਮੁਲਾਜ਼ਮਾਂ ਨੂੰ ਤਨਖਾਹਾਂ ਨਾ ਮਿਲਣ ਦੇ ਕਰਕੇ ਐਸੋਸੀਏਸ਼ਨ ਨੇ ਦੋ ਦਸੰਬਰ ਨੂੰ, ਯਾਨੀ ਕਿ ਅੱਜ, ਹਸਪੀਟਲਾਂ ਦੇ ਹਸਪਤਾਲਾਂ ਦੇ ਕੰਮ ਠੱਪ ਕਰਨ ਕੇ ਧਰਨੇ ਮਾਰਨ ਦਾ ਐਲਾਨ ਕਰ ਦਿੱਤਾ ਹੈ, ਜਿਹਦੇ ਨਾਲ ਇੱਕ ਵੱਖਰੀ ਤਰ੍ਹਾਂ ਦੀ ਸਥਿਤੀ ਬਣ ਗਈ ਹੈ। ਇਹ ਮਾਮਲਾ ਨੈਸ਼ ਨੈਸ਼ਨਲ ਹੈਲਥ ਮਿਸ਼ਨ ਦੇ ਨੌਂ ਹਜ਼ਾਰ ਮੁਲਾਜ਼ਮਾਂ ਤੇ ਕਮਿਊਨਿਟੀ ਹੈਲਥ ਅਫਸਰਾਂ ਨਾਲ ਜੁੜਿਆ ਹੈ। ਇਹਨਾਂ ਮੁਲਾਜ਼ਮਾਂ ਨੂੰ ਦੋ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ, ਤਨਖਾਹਾਂ ਤੋਂ ਵਾਂਝੇ ਨੇ। ਇਹਨਾਂ ਮੁਲਾਜ਼ਮਾਂ ਨੂੰ ਆਪਣਾ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਗਿਆ ਹੈ। ਸਰਕਾਰ ਦੇ ਅੱਗੇ ਬੇਨਤੀਆਂ ਕਰਕੇ ਤਨਖਾਹਾਂ ਰਿਲੀਜ਼ ਨਹੀਂ ਕੀਤੀਆਂ। ਹੁਣ ਇਹਨਾਂ ਨੇ ਇੱਕ ਵੱਡਾ ਕਦਮ ਚੁੱਕਿਆ ਹੈ। ਹੁਣ ਉਹਨਾਂ ਨੇ ਆਪਣਾ ਸੰਘਰਸ਼ ਸ਼ੁਰੂ ਕਰ ਦਿੱਤਾ ਹੈ। ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਸੁਨੀਲ ਤਰਗੋਤਰਾ ਨੇ ਤੇ ਮੀਤ ਪ੍ਰਧਾਨ ਗੁਰਮੀਤ ਸਿੰਘ ਨੇ ਜਾਣਕਾਰੀ ਦਿੱਤੀ ਹੈ ਵੀ ਸਤਾਰਾਂ ਸਾਲ ਤੋਂ ਨੌਂ ਹਜ਼ਾਰ ਦੇ ਕਰੀਬ ਮੁਲਾਜ਼ਮ ਨੈਸ਼ਨਲ ਹੈਲਥ ਮਿਸ਼ਨ ਅਧੀਨ ਕੰਮ ਕਰਦੇ ਨੇ, ਬਿਲਕੁਲ ਹੀ ਘੱਟ ਤਨਖਾਹਾਂ ਤੇ ਕੰਮ ਕਰਦੇ ਨੇ ਔਰ ਹੁਣ ਦੋ ਮਹੀਨਿਆਂ ਤੋਂ ਤਨਖਾਹਾਂ ਤੋਂ ਵਾਂਝੇ ਨੇ। ਉਹਨਾਂ ਨੂੰ ਇਨਸੈਂਟਿਵ ਵੀ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਾਰਨ ਉਹ ਵੱਡੇ ਪੱਧਰ ਤੇ ਪਰੇਸ਼ਾਨੀ ਦੇ ਵਿੱਚੋਂ ਲੰਘਦੇ ਨੇ। ਉਹਨਾਂ ਨੇ ਦੱਸਿਆ ਕਿ ਸਿਹਤ ਵਿਭਾਗ ਦਾ ਸੱਤਰ ਪਰਸੈਂਟ ਜਿਹੜਾ ਕੰਮ ਹੈ ਉਹ ਹੈਲਥ ਸੇਵਾਵਾਂ ਦੇਣ ਦਾ, ਉਹ ਇਹ ਮੁਲਾਜ਼ਮ ਕਰਦੇ ਨੇ। ਇਹਨਾਂ ਦੀ ਹੜਤਾਲ ਦੇ ਕਾਰਨ ਆਮ ਪਬਲਿਕ ਨੂੰ ਕਾਫੀ ਤੰਗੀ ਆਵੇਗੀ। ਇਹ ਉਹ ਮੁਲਾਜ਼ਮ ਨੇ ਜਿਹੜੇ ਜੋ ਕਾਂਗਰਸ ਦੇ ਵੇਲੇ ਰੈਲੀਆਂ ਧਰਨੇ ਮਾਰਦੇ ਸੀ ਤੇ ਇਸ ਸਰਕਾਰ ਦੇ ਮੌਜੂਦਾ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਸਦਨ ਮੈਂਬਰ ਮੀਤ ਹੇਰ, ਉਹਨਾਂ ਦੀਆਂ ਜਿਹੜੀਆਂ ਰੈਲੀਆਂ ਤੇ ਧਰਨਿਆਂ ਦੇ ਵਿੱਚ ਆ ਕੇ ਬੈਠਦੇ ਸੀ ਔਰ ਅਨਾਉਂਸ ਕਰਦੇ ਸੀ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੱਤੇ ਜਾਣਗੇ। ਪਰ ਆਗੂਆਂ ਨੇ ਰੋਸ ਜ਼ਾਹਿਰ ਕੀਤਾ ਹੈ ਕਿ ਪੌਣੇ ਚਾਰ ਸਾਲ ਹੋ ਗਏ ਨੇ, ਕੋਈ ਵੀ ਮੀਟਿੰਗ ਸਰਕਾਰ ਨਾਲ ਹੈਲਥ ਵਿਭਾਗ ਦੇ ਅਧਿਕਾਰੀਆਂ ਨਾਲ ਹੋ ਚੁੱਕੀਆਂ ਨੇ, ਪਰ ਉਹਨਾਂ ਦੀ ਅੱਜ ਤੱਕ ਇੱਕ ਵੀ ਮੰਗ ਨਹੀਂ ਮੰਨੀ ਗਈ ਔਰ ਉਲਟਾ ਹੁਣ ਤਨਖਾਹਾਂ ਲੈਣ ਲਈ ਵੀ ਉਹਨਾਂ ਨੂੰ ਸੰਘਰਸ਼ ਦੇ ਰਾਹ ਤੇ ਪੈਣਾ ਪੈਣਾ ਪੈਂਦੀ ਜਾ ਰਿਹਾ ਹੈ।
ਉਹਨਾਂ ਨੇ ਐਲਾਨ ਕੀਤਾ ਹੈ ਵੀ ਦੋ ਦਸੰਬਰ, ਯਾਨੀ ਕਿ ਅੱਜ, ਜਿਹੜੇ ਸੰਬੰਧਿਤ ਹਸਪੀਟਲ ਜਿਹੜੇ ਨੇ ਉੱਥੇ ਧਰਨਿਆਂ ਤੇ ਬੈਠਣਗੇ ਤੇ ਕੰਮ ਠੱਪ ਕੀਤਾ ਜਾਊਗਾ। ਨਾਲ ਇਹ ਵੀ ਸਪਸ਼ਟ ਕਰ ਦਿੱਤਾ ਹੈ, ਇਹਦੇ ਨਾਲ ਜਿਹੜੀ ਹੈ ਆਮ ਜਨਤਾ ਨੂੰ ਪਰੇਸ਼ਾਨੀ ਹੋਣੀ ਹੈ, ਉਹਦੇ ਲਈ ਸਿੱਧੇ ਰੂਪ ਦੇ ਵਿੱਚ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ, ਕਿਉਂਕਿ ਉਹ ਤਨਖਾਹਾਂ ਦੇ ਲਈ ਨੌਕਰੀ ਕਰਦੇ ਨੇ। ਪਰ ਜਦੋਂ ਤਨਖਾਹਾਂ ਹੀ ਨਹੀਂ ਮਿਲਣਗੀਆਂ, ਘਰੇਲੂ ਲੋੜਾਂ ਪੂਰੀਆਂ ਨਹੀਂ ਹੋਣਗੀਆਂ, ਜਿਸ ਕਰਕੇ ਮਜਬੂਰਨ ਉਹਨਾਂ ਨੂੰ ਹੜਤਾਲ ਦੇ ਰਾਹ ਤੇ ਪੈਣਾ ਹੀ ਪਏਗਾ। ਸੋ ਸਮੁੱਚੇ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਜਿਹੜੇ ਨੇ, ਕਮਿਊਨਿਟੀ ਹੈਲਥ ਅਫਸਰਾਂ ਨੇ ਹੁਣ ਫੈਸਲਾ ਕਰ ਦਿੱਤਾ ਹੈ ਕਿ ਦੋ ਦਸੰਬਰ ਨੂੰ ਅੱਜ ਉਹ ਹਸਪੀਟਲਾਂ ਦੇ ਵਿੱਚ, ਸਿਹਤ ਕੇਂਦਰਾਂ ਦੇ ਵਿੱਚ ਕੰਮ ਕਰਨ ਦੀ ਥਾਂ ਤੇ ਸਿਹਤ ਕੇਂਦਰਾਂ ਦੇ ਬਾਹਰ ਧਰਨੇ ਮਾਰ ਕੇ ਹੜਤਾਲ ਕਰਨਗੇ। ਔਰ ਨਾਲ ਦੀ ਨਾਲ ਅੱਜ ਹੀ ਗੁਰਦਾਸਪੁਰਾ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਕਿ ਇਹਨਾਂ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਨੇ ਮੁਲਾਜ਼ਮ ਸੀ, ਉਹਨਾਂ ਨੇ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਤੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਤੁਰੰਤ ਤਨਖਾਹਾਂ ਦਿੱਤੀਆਂ ਜਾਣ। ਇਹ ਸੀ ਦੋਸਤੋ, ਅੱਜ ਇਸ ਤੋਂ ਪਤਾ ਚੱਲਦਾ ਹੈ ਕਿ ਸਰਕਾਰ ਦਾ ਖਜ਼ਾਨਾ ਖਾਲੀ ਹੈ। ਆਪਣਾ ਟਾਈਮ ਪਾਸ ਕਰਕੇ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗਾਂ ਦਿੱਤੀਆਂ ਜਾਂਦੀਆਂ ਹਨ, ਪਰ ਹੱਲ ਕੁਝ ਵੀ ਨਹੀਂ ਨਿਕਲਦਾ, ਕਿਉਂਕਿ ਕਾਫੀ ਸਾਰੀਆਂ ਮੰਗਾਂ ਵਿੱਤ ਮੰਤਰੀ ਨਾਲ ਸੰਬੰਧਿਤ ਹਨ। ਹਰ ਵਾਰ ਵਿੱਤ ਮੰਤਰੀ ਦੇ ਵੱਲੋਂ ਕਾਨਫਰੰਸ ਕੀਤੀ ਜਾਂਦੀ ਹੈ ਕਿ ਜੀਐਸਟੀ ਦੇ ਵਿੱਚ ਜਿਹੜਾ ਹੈ ਭਰਮਾਰ ਜਿਹੜਾ ਕਿ ਕਾਫੀ ਵਾਧਾ ਹੋਇਆ ਹੈ। ਜੇ ਵਾਧਾ ਹੋਇਆ ਤਾਂ ਇਹ ਪੈਸਾ ਕਿੱਥੇ ਜਾ ਰਿਹਾ ਹੈ? ਮੁਲਾਜ਼ਮਾਂ ਨੂੰ ਤਨਖਾਹ ਦੇਣ ਦੇ ਵਾਸਤੇ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਹਨ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।